ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਬਾ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ। ਇੱਕ ਝੋਟੀ ਤੁਹਾਨੂੰ ਦਿਖਾਉਣੀ ਆ ਸੂਈ ਸਵਾਈ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਸੂਈਆਂ ਸਵਾਈਆਂ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੇ। ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਉਦਣ ਵਾਲਾ ਵੇਖ ਗਿਆ, ਫਿਰ ਨਵੀਆਂ ਲਿਆਂਦੀਆਂ ਤਿੰਨ ਵੀਰ ਜੀ।
ਅੱਛਾ, ਤੇ ਕਿੰਨੇ ਕੁ ਆਏ ਉਦਣ ਫੋਨ ਫਿਰ?
ਹਾਂਜੀ, ਉਦੋਂ ਤਾਂ ਫੋਨ ਬਹੁਤ ਜ਼ਿਆਦਾ ਆਏ ਜੇ।
ਅੱਛਾ, ਉਦਣ ਪਹਿਲੀ ਵੀਡੀਓ ਸੀ ਤੇ ਪਹਿਲਾਂ ਹੀ ਮਾਲ ਇਹ, ਤੇ ਅੱਜ ਹੈਗੀ ਆ ਦੂਸਰੀ ਵਾਰੀ ਮਾਲ ਹੀ ਹਲੇ ਆਏ ਨਾ, ਅਜੇ ਕੰਮ ਨਵਾਂ ਹੀ ਸ਼ੁਰੂ ਕੀਤਾ ਵਾ, ਹਲੇ ਜ਼ਿਆਦਾ ਚਿਰ ਨਹੀਂ ਹੋਇਆ ਹਨਾ।
ਹਾਂਜੀ, ਪਹਿਲੀ ਵੀਡੀਓ ਫੋਨ ਬਹੁਤ ਜ਼ਿਆਦਾ ਜੀ। ਹਾਂਜੀ, ਦੂਸਰੀ ਵਾਰੀ ਮਾਲ ਲੈ ਗਏ ਜੀ। ਹਾਂਜੀ ਹਾਂਜੀ, ਨਵਾਂ ਸ਼ੁਰੂ ਕੀਤਾ ਜੀ। ਹਾਂਜੀ, ਅੱਜ ਤਿੰਨ ਜੀ।
ਤੇ ਅੱਜ ਵੀ ਤਿੰਨ ਆ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਪਿੰਡ ਨਵੀਂ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਪਿੰਡ? ਠੀਕ, BSF ਦੇ ਬਿਲਕੁਲ ਲਾਗੇ ਹੀ ਹੈ, ਨਾਲ ਹੀ ITI ਹੈ ਨਾ।
BSF ਦੇ ਨਾਲ ਬਿਲਕੁਲ। ਹਾਂਜੀ, ITI।
ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ।
ਤੇ ਹੁਣ 95926, ਇੱਕ ਮਿੰਟ, ਇੱਕ ਬਾਅਦ ਚ ਮੈਂ ਲਿਖਾ ਦੇਣਾ ਉੱਪਰ ਨੂੰ ਨੰਬਰ।
ਚਲੋ ਕੋਈ ਗੱਲ ਨਹੀਂ, ਲਿਖ ਦੇ, ਕੋਈ ਗੱਲ ਨਹੀਂ, ਲਿਖ ਦਿੰਦੇ ਆਪਾਂ ਇੱਥੇ।
ਹਾਂਜੀ,
ਹਾਂਜੀ, ਬੋਲ ਦਿਓ ਇੱਕ ਵਾਰੀ ਫਿਰ ਨੰਬਰ।
95926 45742।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਆ ਜਾਓ ਫਿਰ, ਆਹ ਵਾਲੀ ਗਾਂ ਤੋਂ ਸ਼ੁਰੂ ਕਰ ਲਈਏ ਆਪਾਂ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 15-20 ਦਿਨ ਹੀ ਹੋ ਗਿਆ, 15 ਕੁ ਦਿਨ ਹੋ ਗਏ ਜੀ।
15 ਤੋਂ 20 ਦਿਨ ਹੋ ਗਏ ਆ।
ਹਾਂਜੀ, ਦੁੱਧ ਦੇ ਥੱਲੇ 16 ਲੀਟਰ ਦੇ 14 ਦੀ ਅਸੀਂ ਗਰੰਟੀ ਦਿੰਦੇ ਹਾਂ ਪੱਕੀ।
ਤੇ ਦੁੱਧ ਜਿਹੜਾ ਤਿਆਰ ਆ ਮੌਕੇ ਤੇ?
ਹਾਂਜੀ, ਤਿਆਰ ਮੌਕੇ ਤੇ ਜਿਹੜਾ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
HF ਦੇ ਕਰਾਓ ਜੀ।
ਕ੍ਰੋਸ 'ਚ ਆ ਗਾਂ। ਚਲੋ 14 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਮੌਕੇ ਤੇ ਇਹਦੇ ਕੋਲ ਹੈਗਾ ਵਾ।
ਹਾਂਜੀ,
ਅੱਜ ਲੈ ਆਓ ਬੱਚੇ ਤੁਹਾਨੂੰ ਹੁਣ, ਬੱਚੇ ਹੁਣੇ ਦਿਖਾ ਦਿਆਂਗੇ।
ਆਹ ਬੱਚਾ ਜੀ ਬੈਠਾ ਡੱਬਾ
ਉਹ ਬੈਠਾ ਜਿਹੜਾ ਬੱਚਾ ਉਤਰਾਂ ਦਾ, ਚਲੋ ਦਿਖਾ ਦਿੰਦੇ ਆ।
ਵੱਛੀ ਆ।
ਮਗਰ ਇਹਦੇ ਵੱਛੀ ਆ। ਤੇ ਬਾਕੀ ਥਣ ਵੀ ਚੰਗਾ ਲੱਗਿਆ ਇਹਦੇ ਕੋਲ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਫਿਰ ਬਾਬਾ ਜੀ ਮੁੱਲ ਰੱਖੀ ਇਹਦਾ?
ਇਹਦਾ ਵੀਰ ਜੀ 55,000 ਮੁੱਲ ਜੇ, ਤੇ ਮਾਨ ਤਾਨ ਕਰਕੇ 50 ਦੇ ਦਾਂਗੇ।
ਅੱਛਾ ਅੱਛਾ, 50,000 ਦੀ ਦੇ ਦੋਗੇ ਕਿ ਹੋਰ ਕਰ ਦਈਏ ਮਾਨਤਾਨ?
ਹਾਂਜੀ, ਵੇਖ ਲਓ ਮਾਨ ਤਾਨ ਕਰਨਾ। ਉਹ
ਕਿੰਨਾ ਕਰ ਦਈਏ ਮਾਨਤਾਨ 50 ਚ?
50 ਜੋ ਦੋ ਹੋਰ ਘੱਟ ਕਰ ਦੋ,
ਪੂਰੇ 45,000 ਦੀ ਦੇ ਦਿੰਦੇ ਆ।
ਬਹੁਤਾ ਧੱਕਾ ਹੋ ਜਾਣਾ ਜੀ।
ਨਹੀਂ ਨਹੀਂ, ਧੱਕਾ ਨਹੀਂ ਹੁੰਦਾ, ਨਵਾਂ ਨਵਾਂ ਕੰਮ ਹੈ ਅਜੇ, ਕੋਈ ਨਹੀਂ ਜਾਂਦੀ ਹਿਸਾਬ ਨਹੀਂ।
ਹਾਂਜੀ, ਚਲੋ ਠੀਕ ਹੈ
ਠੀਕ ਹੈ, 45,000 ਦੀ ਦੇ ਦਈਏ ਹਨਾ।
ਫਿਰ।
ਤੇ ਦੁੱਧ 14 ਲੀਟਰ 15 ਘਰੋਂ ਚਵਾ ਦੋਗੇ ਜਿਹੜਾ ਹਨਾ।
ਹਾਂਜੀ, ਚਵਾ ਕੇ ਆਪਣਾ ਦੋ ਟਾਈਮ ਚੋ ਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਸੂਈ ਸਵਾਈ ਜੇ।
ਤੇ ਆ ਵੀ ਸੂਈ ਸਵਾਈ ਆ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਥੱਲੇ 10 ਲੀਟਰ ਦੁੱਧ ਜੇ ਪੱਕਾ।
ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਜਰਸੀ ਆ ਜਿਹੜੀ, ਇਹਦੇ ਮਗਰ ਵੱਛਾ ਜੇ।
ਇਹਦੇ ਮਗਰ ਵੱਛਾ ਜੀ।
ਇਹਨੂੰ ਸੂਈ ਨੂੰ ਕਿੰਨੇ ਦਿਨ ਹੋਏ ਆ?
ਇਹਨੂੰ ਸੂਈ ਨੂੰ 8-9 ਦਿਨ ਹੀ ਹੋਏ ਇਹਨੂੰ ਵੀ।
8-9 ਦਿਨ ਹੋ ਗਏ ਇਹਨਾਂ ਵੀ ਸੂਈ ਨੂੰ।
ਇਹ ਮੈਲਾ ਡਈ ਮਾਰਨ
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਜੇ ਚਵਾਈ ਵੀ ਹੋਣ ਵਾਲੀ ਆ ਤੇ ਚਵਾਈ ਨੂੰ ਵੀ ਭੱਜਦੀਆਂ ਫਿਰ। ਉਹ ਬੱਚਾ ਇਹਦਾ, ਉਹ ਜਰਸੀ ਵੱਛਾ ਆ ਤੇ ਉਹ ਵੱਛੀ ਪਹਿਲੇ ਨੰਬਰ ਵਾਲੀ ਗਾਂ ਦੀ ਆ ਤੇ ਉਹ ਬੱਚਾ ਮੱਝ ਦਾ ਆ।
ਬੱਚਿਆਂ ਨੂੰ ਡਈਆਂ।
ਚਲੋ ਲੈ ਜਾਓ।
ਆ ਜਾ ਪੁੱਤ, ਆ ਜਾ, ਆਇਆ, ਆ ਜਾ।
ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆ। ਬਾਕੀ ਪਸਮਾ ਕੇ ਜਿਹੜਾ ਥਣ ਵਧੀਆ ਕਰ ਜੂਗੀ, ਉਤਰਾ ਜਿਹੜਾ ਹੱਥ ਦੀ ਚਵਾਈ ਵਾਲਾ ਵਾ ਥਣ। ਲੈ ਜਾ। ਤੇ ਇਹਦਾ ਫਿਰ ਮੁੱਲ ਬਾਬਾ ਜੀ?
ਇਹਦਾ ਵੀਰ ਜੀ 45,000 ਰੁਪਇਆ ਮੁੱਲ ਜੇ, ਤੇ ਲੈਸ ਕਰਕੇ ਤੇ 40 ਚ ਪਾ ਦਾਂਗੇ, 5 ਛੋੜ ਕਰ ਦਾਂਗੇ।
ਅੱਛਾ ਅੱਛਾ, 40,000 ਦੀ। ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ, ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ, ਮੌਕੇ ਤੇ ਜਿਹੜਾ ਉਹ ਮਾਨਤਾਨ ਹੋ ਜਾਏਗਾ। ਹਾਂਜੀ
ਠੀਕ ਹੈ। ਤੇ ਹੁਣ ਇੱਕ ਆ ਝੋਟੀ ਆ, ਸੂਈ ਸਵਾਈ ਆ ਵੀ ਹਨਾ, ਤੇ ਥੱਲਿਓਂ ਤੇਰਾ ਚੰਗੀ, ਪਹਿਲਾ ਸੂਆ ਝੋਟੀ ਆ।
ਹਾਂਜੀ, ਪਹਿਲਾਂ ਝੋਟੀ ਜੇ। ਹਾਂਜੀ,
ਤੇ ਇਹ ਤੇਰਾ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਵੀ ਇੰਨੇ ਕੁ ਦਿਨ ਹੀ ਹੋ ਗਏ ਜੇ, 10-12 ਦੇ 15 ਦਿਨ ਹੀ ਹੋਏ ਇੱਥੇ ਅਗਲਾ ਗਿਣੇ ਨੇ।
ਅੱਛਾ ਅੱਛਾ, ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸਾਰੇ ਪਸ਼ੂ ਸਾਂਭ ਕੇ ਵਧਣ ਵਾਲੇ ਆ ਹਨਾ, ਦੁੱਧੋਂ ਵੱਧ ਸਕਦੀਆਂ ਵਾ।
ਹਾਂਜੀ ਹਾਂਜੀ, ਉਹ ਤਾਂ ਬਸ ਸਕਦੇ ਕਿ ਤੂੜੀ ਨਿਰੀ ਪੈਣ ਡਈ ਹੈ, ਦਿਖਾ ਦਿਓ।
ਥੋੜੀ ਨੇਰੀ ਇਹੋ ਜਿਹਾ ਪੈਂਦੇ ਆ ਜਿਹੜਾ।
ਨਿਰੀ ਤੂੜੀ ਹੈਗੀ ਇੱਥੇ ਹਰਿਆਣੇ।
ਤੇ ਉਸ ਤਰ੍ਹਾਂ ਬਾਬਾ ਜੀ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ 12, 11-12 ਲੀਟਰ, ਅਸੀਂ 10 ਲੀਟਰ ਦੀ ਗਾਰੰਟੀ ਦਿੰਦੇ ਆ, ਪੱਕਾ ਜਿਹੜਾ 10 ਲੀਟਰ।
ਅੱਛਾ, ਜਿਹੜਾ ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ, ਉਹ ਬੱਚਿਆਂ ਨੂੰ ਛੱਡ ਕੇ 10 ਲੀਟਰ ਹੈਗਾ ਜੀ।
ਠੀਕ ਹੈ ਠੀਕ ਹੈ। ਬੱਚੇ ਨੂੰ ਕਹਿੰਦੇ ਚੰਗਾ ਕੇ 10 ਲੀਟਰ ਜਿਹੜਾ ਚੋਈਦਾ ਵਾ।
ਹਾਂਜੀ,
ਤੇ ਬਾਕੀ ਆ ਥਣ ਤੁਸੀਂ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੋਰੋ ਹਾਂ ਫਿਰ ਇੱਕ ਵਾਰੀ ਨਾ, ਪ੍ਰੋਪਰ ਹੱਥ ਦੀ ਚਵਾਈ ਵਾਲੇ ਥਣ ਆ।
ਚਲ ਆ ਆ ਮੇਰਾ ਪੁੱਤ।
ਤੇ ਥੱਲਿਆਂ ਵੀ ਇਸ ਤਰ੍ਹਾਂ ਚੰਗੀ ਬਣੀ ਆ। ਸੂਆ ਇਹਦਾ ਪਹਿਲਾ ਹੀ ਆ। ਬਾਕੀ ਸੋਹਣੀ ਝੋਟੀ ਆ। ਮਗਰ ਕੀ ਜੇ ਇਹਦੇ?
ਇਹਦੇ ਮਗਰ ਕੱਟਾ ਜੇ, ਆ ਬੱਚਾ ਕੱਟਾ।
ਮਗਰ ਇਹਦੇ ਆਹ ਵਾਲਾ ਕੱਟਾ ਜੇ। ਲੈ ਆਓ। ਬਾਕੀ ਫੱਬਦੀ ਆ ਝੋਟੀ, ਸੋਹਣੀ ਸ਼ਕੀਨ ਝੋਟੀ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ ਆ ਬਾਬਾ ਜੀ?
ਇਹਦਾ 1.20 ਜੇ ਮੁੱਲ ਜੀ।
ਅੱਛਾ, 1,20,000।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ, ਖੁੱਲਾ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਹੋ ਜਾਊਗਾ ਮਾਨਤਨ, ਖੁੱਲਾ ਹੋ ਜਾਊਗਾ ਕਿ ਕੋਈ ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰ ਕੋਈ ਚੋ ਚਵਾ ਗਿਆ ਨਾ, ਤਸੱਲੀ ਕਰਕੇ।
ਚੋ ਚਵਾ ਕੇ ਦੋ ਟਾਈਮ ਖੜੇ ਸਾਡੇ ਕੋਲ, ਜੇ ਨਹੀਂ ਕੋਈ ਚਵਾਉਣ ਆਉਣ ਜਾ ਸਕਦਾ ਤੇ ਆਪਣੀ ਵੀਡੀਓ ਕਾਲ ਕਰਕੇ ਆਪਣੀ ਚਵਾਈ ਕਰਵਾ ਲੇ, ਦੋ ਟਾਈਮ ਕਰਾ ਲੇ ਆਪਣੇ ਵੱਲੋਂ, ਤੇ ਸਾਡੀ ਫੁੱਲ ਗਰੰਟੀ ਹੈ।
ਹਾਂਜੀ, ਦੋ ਟਾਈਮ ਚਵਾਈ ਕਰਵਾ ਲਏ ਹਨਾ। ਠੀਕ ਹੈ ਜੀ।
ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।